ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਗੱਲ ਕਰਨੀ ਕਿ sadebajurag, ਸਾਡੇ ਵੱਡ ਵਡੇਰੇ ਜਦੋਂ ਕੋਈ ਘਰ ਵਿੱਚ ਰਿਸ਼ਤੇਦਾਰ ਆਉਂਦਾ ਸੀ, ਮਹਿਮਾਨ ਆਉਂਦਾ ਸੀ, ਤਾਂ ਉਸ ਨੂੰ ਮੰਜੇ ਦੀ ਪੈਂਦ ਵੱਲ ਕਿਉਂ ਨਹੀਂ ਸੀ ਬੈਠਣ ਦਿੰਦੇ ਜਾਂ ਉਹਨਾਂ ਨੂੰ ਇਹ ਗੱਲ ਕਿਉਂ ਕਹੀ ਜਾਂਦੀ ਸੀ। ਪੁਰਾਣੇ ਸਮੇਂ ਵਿੱਚ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਸੀ ਨਾ, ਤਾਂ ਸਾਡੇ ਵੱਡੇ ਜਦੋਂ ਮੰਜਿਆਂ 'ਤੇ ਬੈਠੇ ਹੁੰਦੇ ਸੀ ਤੇ ਆਣ ਕੇ ਉਹਨਾਂ ਦੇ ਕੋਲ ਰਿਸ਼ਤੇਦਾਰ ਬਹਿਣ ਲੱਗਦਾ ਸੀ ਨਾ ਪੈਂਦ ਵਾਲੀ ਸਾਈਡ 'ਤੇ, ਤਾਂ ਉਹਨਾਂ ਕਹਿਣਾ, ਨਾ ਸੁੱਖੀ ਸਾਂਦੀ ਪੈਂਦ ਵੱਲ ਕਿਉਂ ਬੈਠਣਾ, ਇੱਧਰ ਬੈਠੋ ਸਿਰਹਾਣੇ ਵਾਲੇ ਪਾਸੇ। ਇਸ ਦਾ ਕੀ ਮਤਲਬ? ਇਸ ਦਾ ਕੋਈ ਨਾ ਕੋਈ ਅਰਥ ਤਾਂ ਜ਼ਰੂਰ ਹੋਵੇਗਾ। ਤਾਂ ਹੀ ਸਾਡੇ ਦਾਦੇ ਦਾਦੀਆਂ, ਨਾਨੇ ਨਾਨੀਆਂ ਇਹ ਗੱਲ ਕਰਦੇ ਸੀ ਕਿ ਕਿਸੇ ਨੂੰ ਪੈਂਦ ਵਾਲੀ ਸਾਈਡ 'ਤੇ ਨਹੀਂ ਸੀ ਬੈਠਣ ਦਿੰਦੇ। ਕੀ ਉਹ ਤਾਂ ਨਹੀਂ ਸੀ ਬੈਠਣ ਦਿੰਦੇ ਕਿ ਪੈਂਦ ਟੁੱਟ ਜਾਵੇਗੀ? ਨਹੀਂ, ਜਦੋਂ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਗੱਲ ਦੱਸੀ ਕਿ ਪੈਂਦ ਵਾਲੇ ਪਾਸੇ ਬੈਠਣ ਨਾਲ ਆਏ ਹੋਏ ਰਿਸ਼ਤੇਦਾਰ ਦਾ ਅਪਮਾਨ ਹੁੰਦਾ ਸੀ, ਕਿਉਂਕਿ ਜਦੋਂ ਕੋਈ ਚੱਲ ਕੇ ਸਾਡੇ ਘਰ ਆਉਂਦਾ ਸੀ, ਕੋਈ ਮਹਿਮਾਨ ਆਉਂਦਾ ਸੀ, ਤਾਂ ਅਸੀਂ ਉਸ ਦੇ ਆਦਰ ਮਾਣ ਵਾਸਤੇ ਉਸ ਨੂੰ ਸਿਰਹਾਣੇ ਵਾਲੇ ਪਾਸੇ ਬਿਠਾਇਆ ਜਾਂਦਾ ਸੀ ਕਿ ਤੁਸੀਂ ਆਏ ਹੋ, ਤੁਹਾਡਾ ਆਉਣਾ ਸਾਡੇ ਸਿਰ ਮੱਥੇ 'ਤੇ ਆ, ਅਸੀਂ ਤੁਹਾਨੂੰ ਆਪਣੀਆਂ ਪਲਕਾਂ 'ਤੇ ਬਿਠਾਉਂਦੇ ਹਾਂ। ਤੇ ਇਹ ਵੀ ਇੱਕ ਰਿਸਪੈਕਟ ਦਾ ਹੀ ਰੂਪ ਸੀ ਕਿ ਉਸ ਨੂੰ ਪੈਰਾਂ ਵਾਲੇ ਪਾਸੇ ਨਹੀਂ ਸੀ ਬੈਠਣ ਦਿੱਤਾ ਜਾਂਦਾ ਕਿ ਇਹ ਮੰਜੇ ਦੇ ਪੈਰਾਂ ਵਾਲਾ ਪਾਸਾ ਆ ਤੇ ਇੱਥੇ ਤੁਸੀਂ ਨਹੀਂ ਬੈਠਣਾ, ਤੁਹਾਡੀ ਜਗ੍ਹਾ ਪੈਰਾਂ ਵੱਲ ਨਹੀਂ ਆ, ਤੁਹਾਡੀ ਜਗ੍ਹਾ ਸਾਡੇ ਸਿਰ ਵੱਲ ਆ। ਭਾਵ ਕਿ ਤੁਹਾਡੀ ਜਗ੍ਹਾ ਸਾਡੇ ਦਿਲ ਵਿੱਚ ਆ, ਸਾਡੀਆਂ ਪਲਕਾਂ 'ਤੇ ਆ, ਅਸੀਂ ਤੁਹਾਨੂੰ ਸਿਰ ਮੱਥੇ ਕਬੂਲਦੇ ਹਾਂ ਤੇ ਤੁਸੀਂ ਪੈਰਾਂ ਵਾਲੇ ਪਾਸੇ ਨਹੀਂ ਬੈਠਣਾ, ਤੁਸੀਂ ਸਿਰ ਵਾਲੇ ਪਾਸੇ ਬੈਠਣਾ ਆ। ਇਸ ਕਰਕੇ ਸਤਿਕਾਰ ਵਜੋਂ ਬਿਠਾਇਆ ਜਾਂਦਾ ਸੀ। ਤੇ ਹੁਣ ਤਾਂ ਮੰਜੇ ਕਿਤੇ ਹੈ ਹੀ ਨਹੀਂ ਸ਼ਹਿਰਾਂ ਵਿੱਚ, ਤਾਂ ਤੁਸੀਂ ਬਹੁਤ ਟਾਵੇਂ ਕਿਤੇ ਇੱਕ ਅੱਧੇ ਘਰ ਵਿੱਚ ਕਿਸੇ ਨੇ ਕੋਈ ਇੱਕ ਮੰਜਾ ਰੱਖਿਆ ਹੋਵੇਗਾ, ਪਰ ਪਿੰਡਾਂ ਵਿੱਚ ਅਜੇ ਵੀ ਮੰਜੇ ਵੇਖਣ ਨੂੰ ਮਿਲ ਜਾਂਦੇ ਆ। ਤੇ ਫਿਰ ਅਜੇ ਵੀ ਜਿਨ੍ਹਾਂ ਦੇ ਘਰਾਂ ਵਿੱਚ ਬਜ਼ੁਰਗ ਹਨ ਨਾ, ਤਾਂ ਉਹ ਅਜੇ ਵੀ ਇਹ ਲਾਈਨਾਂ ਜ਼ਰੂਰ ਬੋਲਦੇ ਆ। ਜਦੋਂ ਕੋਈ ਜਾ ਕੇ ਬੈਠਦਾ ਨਾ, ਤਾਂ ਉਹ ਸਤਿਕਾਰ ਵਜੋਂ ਅਜੇ ਵੀ ਕਹਿੰਦੇ ਆ, ਨੀ ਸੁੱਖੀ ਸਾਂਦੀ ਪੈਰਾਂ ਵੱਲ ਕਿਉਂ ਬੈਠੀ ਆ, ਸਿਰਹਾਣੇ ਵਾਲੇ ਪਾਸੇ ਬੈਠ। ਤੇ ਫਿਰ ਜਦੋਂ ਕੋਈ ਪ੍ਰਾਹੁਣਾ ਆਉਂਦਾ ਹੁੰਦਾ ਸੀ ਨਾ ਉਸ ਸਮੇਂ, ਤਾਂ ਫਿਰ ਜਵਾਈ ਭਾਈ ਹੋਣਾ ਘਰ ਦਾ, ਤਾਂ ਉਸ ਨੂੰ ਕਦੇ ਵੀ ਲਾਣੀ ਮੰਜੀ 'ਤੇ ਨਹੀਂ ਸੀ ਬਿਠਾਇਆ ਜਾਂਦਾ। ਹੁਣ ਨਵੀਂ ਜਨਰੇਸ਼ਨ ਨੂੰ ਤਾਂ ਲਾਣੀ ਦਾ ਹੀ ਪਤਾ ਨਹੀਂ ਹੋਣਾ ਕਿ ਇਸ ਦਾ ਕੀ ਅਰਥ ਆ। ਲਾਣੀ ਮੰਜੀ ਉਸ ਨੂੰ ਕਿਹਾ ਜਾਂਦਾ ਵਾ ਜਿਸ ਦੇ ਉੱਪਰ ਕੋਈ ਚਾਦਰ ਜਾਂ ਕੋਈ ਵੀ ਚੀਜ਼ ਨਾ ਵਿਛਾਈ ਗਈ ਹੋਵੇ, ਤਾਂ ਉਸ ਨੂੰ ਕਿਹਾ ਜਾਂਦਾ ਸੀ ਕਿ ਲਾਣੀ ਮੰਜੀ 'ਤੇ ਨਹੀਂ ਸੀ ਬਿਠਾਉਂਦੇ, ਕੋਈ ਦਰੀ ਵਿਛਾਉਂਦੇ ਸੀ, ਉਹਦੇ ਉੱਪਰ ਚਾਦਰ ਵਿਛਾ ਕੇ ਨਵਾਂ ਸਿਰਹਾਣਾ ਦਿੱਤਾ ਜਾਂਦਾ ਸੀ ਸਤਿਕਾਰ ਵਜੋਂ, ਫਿਰ ਪ੍ਰਾਹੁਣੇ ਨੂੰ ਉਸ ਮੰਜੇ 'ਤੇ ਬਿਠਾਇਆ ਜਾਂਦਾ ਸੀ।
ਪਰ ਅੱਜ ਉਹ ਮੰਜੇ ਨਹੀਂ ਰਹੇ। ਅੱਜ ਤਾਂ ਕੁਰਸੀਆਂ ਤੱਕ ਵੀ ਕੰਮ ਖਤਮ ਹੋ ਗਿਆ, ਨਹੀਂ ਤੇ ਮੰਜਿਆਂ ਤੋਂ ਬਾਅਦ ਕੁਰਸੀਆਂ ਆ ਗਈਆਂ। ਰਿਸ਼ਤੇਦਾਰ ਨੇ ਆਉਣਾ ਤਾਂ ਕੁਰਸੀਆਂ ਕੱਢ ਕੇ ਉਹਨਾਂ ਉੱਪਰ ਬਿਠਾਇਆ ਜਾਂਦਾ। ਤੇ ਹੁਣ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਡਰਾਇੰਗ ਰੂਮ ਘਰ ਘਰ ਬਣ ਚੁੱਕੇ ਆ, ਤੇ ਜਦੋਂ ਵੀ ਕੋਈ ਆਉਂਦਾ ਤੇ ਉਹ ਉੱਥੇ ਹੀ ਬੈਠਦਾ ਤੇ ਉੱਥੋਂ ਹੀ ਉੱਠ ਕੇ ਚਲੇ ਜਾਂਦਾ। ਮੈਂ ਇਹ ਨਹੀਂ ਕਹਿੰਦੀ ਕਿ ਜੇ ਅੱਜ ਮੰਜੇ ਨਹੀਂ ਤੇ ਸਤਿਕਾਰ ਨਹੀਂ ਹੈਗਾ, ਸਤਿਕਾਰ ਤਾਂ ਹੈਗਾ ਹੀ ਆ, ਪਰ ਫਿਰ ਵੀ ਉਹ ਆਦਰ ਮਾਣ ਸਤਿਕਾਰ ਅਲੋਪ ਹੋ ਗਿਆ ਜੋ ਇੱਕ ਘਰ ਦੇ ਜਵਾਈ ਭਾਈ ਦਾ ਖਾਸ ਹੁੰਦਾ ਸੀ। ਜਦੋਂ ਕਿਤੇ ਕਿਸੇ ਜਵਾਈ ਨੇ ਘਰ ਆਉਣਾ ਹੁੰਦਾ ਸੀ ਨਾ, ਤਾਂ ਸੱਸ ਮਾਂ ਪਹਿਲਾਂ ਹੀ ਦਰੀ ਤੇ ਨਵੀਂ ਚਾਦਰ ਤੇ ਨਵਾਂ ਸਰ੍ਹਾਣਾ ਪੇਟੀ ਦੇ ਉੱਪਰ ਹੀ ਰੱਖਿਆ ਕਰਦੀ ਸੀ ਕਿ ਪਤਾ ਨਹੀਂ ਕਦੋਂ ਜਵਾਈ ਭਾਈ ਆ ਜਾਵੇ, ਕਿਉਂਕਿ ਉਦੋਂ ਫਿਰ ਦੱਸਣ ਦਾ ਰਿਵਾਜ ਨਹੀਂ ਸੀ ਹੁੰਦਾ ਤੇ ਪ੍ਰਾਹੁਣਾ ਚਾਣਚੱਕ ਹੀ ਆ ਜਾਂਦਾ ਸੀ। ਇਸ ਕਰਕੇ ਹੀ ਇਹ ਗੱਲ ਬਣੀ ਹੋਈ ਸੀ ਕਿ ਕੋਈ ਵੀ ਬਜ਼ੁਰਗ ਜਦੋਂ ਕੋਈ ਮਹਿਮਾਨ ਆਉਂਦਾ ਸੀ ਨਾ, ਤਾਂ ਉਸ ਨੂੰ ਪੈਰਾਂ ਵਾਲੇ ਪਾਸੇ ਨਹੀਂ ਸੀ ਬਿਠਾਉਂਦੇ ਹੁੰਦੇ, ਉਹਨਾਂ ਨੂੰ ਹਮੇਸ਼ਾ ਸਿਰ ਵਾਲੇ ਪਾਸੇ ਹੀ ਬਿਠਾਉਂਦੇ ਹੁੰਦੇ ਸੀ। ਇਹ ਵੀ ਆਦਰ ਮਾਣ ਸਤਿਕਾਰ ਦਾ ਇੱਕ ਰੂਪ ਹੁੰਦਾ ਸੀ। ਸੋ ਆਸ ਕਰਦੀ ਹਾਂ ਤੁਹਾਨੂੰ ਵਿਚਾਰ ਚੰਗੇ ਲੱਗਣਗੇ। ਸੋ ਆਪਣੀ ਰਾਏ ਜ਼ਰੂਰ ਦਿਓ। ਖੁਸ਼ ਰਹੋ, ਤੰਦਰੁਸਤ ਰਹੋ।